ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਤੇ ਹੋਰ ਮੰਤਰੀ, ਵੱਡੇ ਅਫਸਰਾਂ ਨੂੰ ਬੇਨਤੀ ਹੈ ਕਿ ਜਿਹੜੀ ਆ ਕੁਦਰਤ ਦੀ ਆਫਤ ਦੇ ਨਾਲ ਹੜ੍ਹਾਂ ਦਾ ਮਾਹੌਲ ਬਣਿਆ ਹੈ, ਸਾਡੇ ਪੰਜਾਬੀਆਂ ਦੇ ਘਰ-ਬਾਰ, ਫਸਲਾਂ ਬਰਬਾਦ ਹੋ ਗਈਆਂ। ਇਹ ਤਾਂ ਉਸ ਦਾਤੇ ਦੀ ਕੁਦਰਤ ਹੈ, ਉਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੈ। ਪਰ ਗੱਲਾਂ ਸੁਣਨ ਵਿੱਚ ਆਉਂਦੀਆਂ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਹੈ, ਉਹਨਾਂ ਇਲਾਕਿਆਂ ਦੇ ਬਾਜ਼ਾਰਾਂ ਵਿੱਚ ਸੂਦਖੋਰਾਂ ਨੇ, ਸਾਰੇ ਨਹੀਂ, ਕੁਝ ਵਪਾਰੀਆਂ ਨੇ ਚੀਜ਼ਾਂ ਦੇ ਰੇਟ ਵਧਾ ਦਿੱਤੇ ਹੈ, ਤਰਪਾਲਾਂ ਦੇ ਰੇਟ ਵਧਾ ਦਿੱਤੇ ਹੈ। ਕਿਰਪਾ ਕਰਕੇ ਬੇਨਤੀ ਹੈ, ਅਸੀਂ ਸਾਰੇ ਪੰਜਾਬ ਦੇ ਵਾਸੀ ਹਾਂ, ਇਹ ਮਾੜਾ ਟਾਈਮ ਕਦੋਂ ਵੀ ਕਿਸੇ ਤੇ ਵੀ ਆ ਸਕਦਾ ਹੈ। ਰੱਬ ਦਾ ਵਾਸਤਾ, ਇਵੇਂ ਨਾ ਕਰੋ, ਪੈਸਾ ਨਾਲ ਨਹੀਂ ਜਾਣਾ। ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਜਿਨ੍ਹਾਂ ਦੇ ਘਰ ਪਾਣੀ ਦੇ ਵਿੱਚ ਹੀ ਢਹਿ ਗਏ, ਫਸਲਾਂ ਬਰਬਾਦ ਹੋ ਗਈਆਂ, ਉਹਨਾਂ ਦੇ ਵੀ ਮਨ ਦੇ ਵਿੱਚ ਇਹ ਖਿਆਲ ਆਉਂਦੇ ਹੋਣਗੇ ਤੁਹਾਡੇ ਵਾਂਗ ਪੈਸਾ ਜੋੜਨਾ, ਘਰ-ਬਾਰ ਬਣਾਉਣਾ। ਪਰ ਇਸ ਵਾਸਤੇ ਇਸ ਆਫਤ ਦੇ ਵਿੱਚ ਬਹੁਤੀ ਸੂਦਖੋਰੀ ਨਾ ਕਰੋ, ਚੀਜ਼ਾਂ ਦੇ ਰੇਟ ਵਧਾਓ ਨਾ, ਪੂਰੇ ਪੂਰੇ ਲੈ ਲਓ। ਉਹ ਤਾਂ ਪਹਿਲਾਂ ਹੀ ਵਕਤ ਦੇ ਮਾਰੇ ਹੈ। ਸੋ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਇਸ ਚੀਜ਼ ਤੇ ਗੌਰ ਕਰੋ, ਬਾਜ਼ਾਰਾਂ ਵਿੱਚ ਜਾ ਕੇ ਦੁਕਾਨਦਾਰਾਂ ਨੂੰ, ਵਪਾਰ ਮੰਡਲਾਂ ਨੂੰ ਆਖੋ ਕਿ ਅੱਜ ਦੁੱਖ ਦੀ ਘੜੀ ਵਿੱਚ ਸਾਰੇ ਅਸੀਂ ਇੱਕ ਹੋਈਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਸੂਦਖੋਰਾਂ ਤੱਕ ਵੀ ਪਹੁੰਚੇ, ਅਧਿਕਾਰੀਆਂ ਤੱਕ ਵੀ ਪਹੁੰਚੇ ਤੇ ਸਰਕਾਰ ਤੱਕ ਵੀ ਪਹੁੰਚ ਜਾਵੇ ਗੱਲ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।